ਫਰੀਦਕੋਟ ਦੀਆਂ ਨਹਿਰਾਂ ਨੂੰ ਕੰਕਰੀਟ ਤਰੀਕੇ ਨਾਲ ਪੱਕਾ ਕਰਨ ਤੇ ਵਿਰੋਧ ਲਗਾਤਾਰ ਹੀ ਕੀਤਾ ਜਾ ਰਿਹਾ ਹੈ, ਜਿਸ ਦੇ ਦੌਰਾਨ ਸ਼ਹਿਰ ਨਿਵਾਸੀਆਂ ਵੱਲੋਂ ਜਲ ਜੀਵਨ ਬਚਾਓ ਮੋਰਚੇ ਦਾ ਗਠਨ ਵੀ ਕੀਤਾ ਗਿਆ ਸੀ। ਜੇਕਰ ਗੱਲ ਕਰੀਏ ਤਾਂ ਕੁਝ ਸਾਲ ਪਹਿਲਾਂ ਫਰੀਦਕੋਟ ਦੀਆਂ ਜੁੜਵੀਆਂ ਨਹਿਰਾਂ ਤੇ ਰੋਸ ਧਰਨਾ ਦਿੱਤਾ ਗਿਆ ਸੀ, ਜਿਸ ਦੇ ਦੌਰਾਨ ਫਰੀਦਕੋਟ ਪ੍ਰਸ਼ਾਸਨ ਵੱਲੋਂ ਕੇਵਲ ਨਹਿਰਾਂ ਦੀ ਮੁਰੰਮਤ ਕਰਨ ਦੇ ਲਈ ਲਿਖਤੀ ਰੂਪ ਦੇ ਵਿੱਚ ਭਰੋਸਾ ਦਿੱਤਾ ਗਿਆ ਸੀ, ਪਰੰਤੂ ਕੁਝ ਸਮਾਂ ਬੀਤ ਜਾਣ ਤੇ ਮੁੜ ਤੋਂ ਨਹਿਰਾਂ ਨੂੰ ਕੰਕਰੀਟ ਤਰੀਕੇ ਨਾਲ ਪੱਕਾ ਕਰਨ ਦਾ ਮਾਮਲਾ ਦਿਨੋਂ ਦਿਨ ਭਖਦਾ ਜਾ ਰਿਹਾ ਹੈ। ਬੀਤੇ ਦਿਨੀਂ ਜਲ ਜੀਵਨ ਬਚਾਓ ਮੋਰਚਾ ਦੇ ਆਗੂ ਸ਼ੰਕਰ ਸ਼ਰਮਾ ਨੂੰ ਫਰੀਦਕੋਟ ਪੁਲਿਸ ਵੱਲੋਂ ਹਿਰਾਸਤ ਵਿੱਚ ਲੈ ਲਿੱਤਾ ਗਿਆ ਸੀ, ਜਿਸ ਦੇ ਦੌਰਾਨ ਸ਼ਹਿਰ ਨਿਵਾਸੀਆਂ ਦੇ ਦਬਾਅ ਪਾਉਣ ਤੇ ਪੁਲਿਸ ਵੱਲੋਂ ਆਗੂ ਨੂੰ ਛੱਡ ਦਿੱਤਾ ਗਿਆ ਸੀ, ਜਿਸ ਦੇ ਦੌਰਾਨ ਸਮੂਹ ਸਾਥੀਆਂ ਆਗੂਆਂ ਵੱਲੋਂ ਪ੍ਰਸ਼ਾਸਨ ਨੂੰ ਚੇਤਾਵਨੀ ਦੇ ਦਿੱਤੀ ਗਈ ਸੀ। ਉਸੇ ਹੀ ਲੜੀ ਦੇ ਤਹਿਤ ਅੱਜ ਜਲ ਜੀਵਨ ਬਚਾਓ ਮੋਰਚੇ ਵੱਲੋਂ ਵੱਖ-ਵੱਖ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਸ਼ਹਿਰ ਨਿਵਾਸੀਆਂ ਤੱਕ ਆਪਣਾ ਸੰਦੇਸ਼ ਪਹੁੰਚਾਉਣ ਦੇ ਲਈ ਫਰੀਦਕੋਟ ਦੇ ਕਿਲ੍ਹਾ ਮੁਬਾਰਕ ਚੌਕ ਦੇ ਵਿੱਚ ਪ੍ਰਸ਼ਾਸਨ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ।
ਮੈਂ ਫਰੀਦਕੋਟ ਦਾ ਉਹ ਹਾਲ ਵੇਖਿਆ ਜਦੋਂ ਫਰੀਦਕੋਟ ਦੇ ਵਿੱਚ ਸਿਰਫ ਪੰਜ ਖੂਹ ਹੁੰਦੇ ਸਨ ਤੇ ਦੋ ਵਾਟਰ ਸਪਲਾਈ ਦਾ ਟੈਂਕ ਜੋ ਅੱਜ ਵੀ ਖੜਾ ਹੈ, ਉਹ ਚੱਲਦਾ ਸੀ। ਪੂਰੇ ਸ਼ਹਿਰ ਦਾ ਪਾਣੀ ਜਾਂ ਖਾਰਾ ਸੀ ਜਾਂ ਭਾਰਾ ਸੀ। ਭਾਰੇ ਦਾ ਭਾਵ ਪੀਣ ਤੇ ਦਾਲ ਸਬਜ਼ੀ ਨਹੀਂ ਗਲਦੀ ਸੀ, ਕੱਪੜੇ ਨਹੀਂ ਨਿਕਲਦੇ ਸੀ। ਹੌਲੀ ਹੌਲੀ ਵਾਟਰ ਸਪਲਾਈ ਇੰਪਰੂਵ ਹੋਈ, ਉਹਦੇ ਨਾਲ ਨਹਿਰਾਂ 57 ਦੇ ਵਿੱਚ ਨਹਿਰਾਂ ਨਿਕਲਣ ਤੋਂ ਮਗਰੋਂ ਸ਼ਹਿਰ ਦਾ ਪਾਣੀ ਦੇ ਵਿੱਚ ਕਾਫੀ ਇੰਪਰੂਵਮੈਂਟ ਹੋਈ, ਤਸੱਲੀ ਹੋਈ। ਜਿਹੜੀਆਂ ਲੋਕੈਲਟੀਆਂ ਦੇ ਵਿੱਚ ਪਾਣੀ ਪੀਣ ਦੇ ਕਾਬਲ ਨਹੀਂ ਸੀ, ਪੀਣ ਦੇ ਕਾਬਲ ਹੋ ਗਿਆ। ਜਿੱਥੇ ਭਾਰਾ ਸੀ, ਉੱਥੇ ਪਾਣੀ, ਕੱਪੜੇ, ਦਾਲ ਸਬਜ਼ੀ ਗਲਣ ਲੱਗ ਪਈ। ਸ਼ਹਿਰ ਦੇ ਵਾਸੀਆਂ ਦਾ ਕਾਫੀ ਫਾਇਦਾ ਹੋਇਆ। ਅਗਰ ਇਹ ਨਹਿਰਾਂ ਬੰਦ ਹੋ ਜਾਣ ਜਾਂ ਉਹਨਾਂ ਨੂੰ ਕੰਕਰੀਟ ਹੋ ਜਾਵੇ, ਪਾਣੀ ਸਿਮੇਗਾ ਨਹੀਂ ਤੇ ਅੱਜ ਲੱਗੇ ਨਲਕੇ, ਮੋਟਰਾਂ, ਇਹਨਾਂ ਦਾ ਪਾਣੀ ਮੁੜ ਤੋਂ ਖਰਾਬ ਹੋ ਜਾਏਗਾ। ਜੇ ਅਗਰ ਪਾਣੀ ਬਚਾਉਣਾ ਹੀ ਹੈ, ਸਰਕਾਰ ਨੇ ਅੱਗੇ ਪੂਰਾ ਪਾਣੀ ਬਚਾਉਣਾ ਹੈ, ਤੇ ਇਹਦੇ ਕੁਝ ਹੋਰ ਵੀ ਤਰੀਕੇ ਨੇ ਜਿਹੜੇ ਕਿ ਬਾਅਦ ਚ ਡਿਸਕਸ ਕੀਤੇ ਜਾ ਸਕਦੇ ਹਨ। ਧੰਨਵਾਦ।
ਜਲ ਜੀਵਨ ਬਚਾਓ ਮੋਰਚਾ ਫਰੀਦਕੋਟ ਵੱਲੋਂ ਜੋ ਇਹ ਉਪਰਾਲਾ ਕੀਤਾ ਜਾ ਰਿਹਾ ਹੈ, ਇਹਦੇ ਵਿੱਚ ਮੈਂ ਅਪੀਲ ਕਰਦਾ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਕਿ ਵੱਧ ਤੋਂ ਵੱਧ ਯੋਗਦਾਨ ਪਾਓ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਜਿਹੜੀ ਪਾਣੀ ਦੀ ਘਾਟ ਔਰ ਗੰਦੇ ਪਾਣੀ ਦੀ ਬਹੁਤਾਤ ਹੋ ਜਾਣੀ ਹੈ, ਉਹ ਤੋਂ ਬਚਾਇਆ ਜਾ ਸਕੇ। ਇਹ ਸਾਡਾ ਇਕੱਲਿਆਂ ਦਾ ਜਾਂ ਜਲ ਜੀਵਨ ਬਚਾਓ ਮੋਰਚਾ ਫਰੀਦਕੋਟ ਦਾ ਹੀ ਕੰਮ ਨਹੀਂ, ਸਾਡਾ ਸਭ ਦਾ ਸਹਿਯੋਗ ਇਹਦੇ ਨਾਲ ਚਾਹੀਦਾ। ਸਾਡਾ ਸਭ ਦਾ ਫਰਜ਼ ਬਣਦਾ ਹੈ ਕਿ ਅਸੀਂ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਈਏ ਤੇ ਆਉਣ ਵਾਲੇ ਉਸ ਮਾੜੇ ਸਮੇਂ ਤੋਂ ਬਚੀਏ ਜਿਹੜਾ ਪਾਣੀ ਦੀ ਕਮੀ ਕਾਰਨ ਜਾਂ ਪਾਣੀ ਦੀ ਦੂਸ਼ਿਤ ਕਾਰਨ ਹੋਣ ਵਾਲਾ ਹੈ। ਜੈ ਹਿੰਦ।
ਜਲ ਜੀਵਨ ਬਚਾਓ ਮੋਰਚਾ ਪਿਛਲੇ 3 ਸਾਲਾਂ ਤੋਂ ਪੰਜਾਬ ਸਰਕਾਰ ਦੇ ਕੁਦਰਤ ਦੇ ਲੋਕ ਵਿਰੋਧੀ ਫੈਸਲੇ, ਨਹਿਰਾਂ ਨੂੰ ਕੰਕਰੀਟਕਰਨ ਕਰਨ ਦੇ ਵਿਰੋਧ ਦੇ ਵਿੱਚ ਸੰਘਰਸ਼ ਕਰ ਰਿਹਾ ਹੈ। ਸਾਨੂੰ ਹਰ ਸਾਲ ਭਰੋਸਾ ਦਿੱਤਾ ਜਾਂਦਾ ਪ੍ਰਸ਼ਾਸਨ ਵੱਲੋਂ ਵੀ ਤੁਹਾਡੀਆਂ ਨਹਿਰਾਂ ਦਾ ਕੰਕਰੀਟਕਰਨ ਨਹੀਂ ਕੀਤਾ ਜਾ ਰਿਹਾ, ਪਰ ਫਿਰ ਇਹ ਹਰ ਸਾਲ ਟੈਂਡਰ ਕੱਢ ਦਿੰਦੇ ਆ। ਨਾ ਫਰੀਦਕੋਟ ਪ੍ਰਸ਼ਾਸਨ ਤੇ ਭਰੋਸਾ ਕੀਤਾ ਜਾ ਸਕਦਾ, ਨਾ ਅੱਜ ਦੀ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਤੇ ਭਰੋਸਾ ਕੀਤਾ ਜਾ ਸਕਦਾ। ਇਹ ਨਹਿਰਾਂ ਦਾ ਕੰਕਰੀਟਕਰਨ ਕਿਉਂ ਕੀਤਾ ਜਾ ਰਿਹਾ ਹੈ? ਇਹ ਤਾਂ ਕੀਤਾ ਜਾ ਰਿਹਾ ਹੈ, ਇਹ ਨਹਿਰਾਂ ਨੂੰ ਪਾਈਪਾਂ ਦਾ ਰੂਪ ਬਣਾਉਣਾ ਚਾਹੁੰਦੇ ਆ, ਜਿਸ ਵਿੱਚ ਇੱਕ ਬੂੰਦ ਇਹਨਾਂ ਨੇ ਧਰਤੀ ਦੇ ਵਿੱਚ ਸਿਮਣ ਨਹੀਂ ਦੇਣੀ। ਆਪਣੀ ਵਾਟਰ ਰਿਸੋਰਸਿਸ ਮਿਨਿਸਟਰੀ ਦੀ ਰਿਪੋਰਟ ਦੇ ਵਿੱਚ ਫਰੀਦਕੋਟ ਦਾ ਸਿਰਫ 29% ਪਾਣੀ ਪੀਣ ਲਾਇਕ ਹੈ, ਉਹ ਵੀ ਤਾਂ ਜੇ ਸੀਪੇਜ ਹੋ ਰਹੀ ਹੈ। ਜੇ ਸੀਪੇਜ ਨਾ ਹੋਵੇ ਤੇ ਫਰੀਦਕੋਟ ਦੇ ਵਿੱਚ 29% ਪਾਣੀ ਵੀ ਪੀਣ ਲਾਇਕ ਨਹੀਂ। ਜੇ ਆਪਾਂ 29% ਮੰਨੀਏ ਕਿੰਨਾ ਕੁ, ਵੀ ਜਿੰਨਾ ਕੁ ਨਹਿਰਾਂ ਦੇ ਆਲੇ ਦੁਆਲੇ ਦਾ ਏਰੀਆ ਹੈਗਾ, ਜਿੱਥੋਂ ਸਾਰਾ ਸ਼ਹਿਰ ਅੱਜ ਦੀ ਡੇਟ 'ਚ ਪਾਣੀ ਭਰ ਕੇ ਲਿਆਉਂਦਾ। ਜੇ ਪੱਕੀਆਂ ਹੋ ਗਈਆਂ, ਨੁਕਸਾਨ ਕੀ ਹੋਣੇ ਆ ਇਹਦੇ? ਜਿਹੜੇ ਸ਼ਹਿਰ ਨਹਿਰ ਕਿਨਾਰੇ ਨਲਕੇ ਲੱਗੇ ਆ, ਉਹ ਸਾਰੇ ਨਲਕੇ ਕੰਮ ਛੱਡ ਜਾਣਗੇ। ਜਿਹੜੇ ਇਹਨਾਂ ਨੇ ਬੋਰ ਕੀਤੇ ਆ ਨਹਿਰਾਂ ਦੇ ਨਾਲ, ਉਹ ਬੋਰ ਕੰਮ ਛੱਡ ਜਾਣਗੇ। ਜਦੋਂ ਇਹ ਨਵਾਂ ਕੋਈ ਸੋਮਾ ਪਾਣੀ ਦੇਣ ਦਾ ਕ੍ਰੀਏਟ ਕਰ ਨਹੀਂ ਸਕੇ ਤੇ ਇਹਨਾਂ ਨੂੰ ਪਿਛਲੇ ਖੋਹਣ ਦਾ ਕੀ ਹੱਕ ਹੈ? ਜਦੋਂ ਇਹਨਾਂ ਨੂੰ ਕੋਈ ਸਵਾਲ ਕਰਦੇ ਆ ਤਾਂ ਇਹ ਧੱਕਾ ਕਰਦੇ ਆ, ਦਬਾਅ ਬਣਾਉਂਦੇ ਆ ਮੋਰਚੇ ਤੇ, ਮੋਰਚੇ ਦੇ ਆਗੂਆਂ ਨੂੰ ਚੁੱਕਦੇ ਆ। ਇਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ, ਇਹੋ ਜਿਹੀਆਂ ਕਾਰਵਾਈਆਂ ਕਰਕੇ ਮੋਰਚਾ ਰੁਕਣ ਵਾਲਾ ਨਹੀਂ। ਜੇ ਮੋਰਚੇ ਦੇ ਤੁਸੀਂ ਆਗੂਆਂ ਨੂੰ ਚੱਕ ਲਓਗੇ ਤੇ ਫਿਰ ਇਹਨਾਂ ਨੂੰ ਇਹ ਲੱਗਦਾ ਵੀ ਇਹ ਨਹਿਰ ਬਣਾ ਜਾਣਗੇ, ਤਾਂ ਇਹਨਾਂ ਦਾ ਬਹੁਤ ਵੱਡਾ ਭੁਲੇਖਾ ਹੈ। ਮੋਰਚੇ ਦੀਆਂ ਬਹੁਤ ਟੀਮਾਂ ਬੈਠੀਆਂ ਜਿਹੜੀਆਂ ਅੱਗੇ ਕੰਮ ਸੰਭਾਲਣਗੀਆਂ। ਸਾਡੀ ਵਾਰ-ਵਾਰ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹ ਬੇਨਤੀ ਹੈ ਵੀ ਲੋਕ ਵਿਰੋਧੀ ਨਾ ਬਣੋ, ਫਰੀਦਕੋਟ ਦੇ ਲੋਕਾਂ ਦੀ ਨਬਜ਼ ਨੂੰ ਸਮਝੋ। ਇਹ ਚਾਹੁੰਦੇ ਆ ਵੀ ਸਾਡਾ ਪਾਣੀ ਵੀ ਬਚਿਆ ਰਵੇ, ਸਾਡੇ ਪੀੜ੍ਹੀਆਂ ਦੇ ਹੱਕ ਦਾ ਪਾਣੀ ਨਾ ਖੋਇਆ ਜਾਵੇ, ਸਾਡੀ ਹਰਿਆਲੀ ਵੀ ਬਚੀ ਰਵੇ। ਕੋਈ ਦਰਖਤ ਜਿਹੜੇ ਨਹਿਰ ਕਿਨਾਰੇ ਲੱਗੇ ਆ, ਸੰਸਥਾਵਾਂ ਨੇ ਲਾਏ ਜਾਂ ਪੁਰਾਣੇ ਵਿਰਾਸਤੀ ਦਰਖਤ ਲੱਗੇ ਹੈਗੇ ਆ, ਉਹਨੂੰ ਨਾ ਉਜਾੜਿਆ ਜਾਵੇ। ਇਹ ਹਿਸਟਰੀ ਹੈ ਪੰਜਾਬ ਇਹਦੇ ਨਹਿਰ ਮਹਿਕਮੇ ਦੀ, ਇਹ ਕਦੀ ਵੀ ਇਹਦੀ ਮੇਨਟੇਨੈਂਸ ਨਹੀਂ ਕਰਦੇ। ਸਾਨੂੰ 40 ਸਾਲ ਹੋ ਗਏ ਦੇਖਦਿਆਂ ਨੂੰ, ਪੰਜਾਬ ਦੀ ਜਿਹੜੀ ਸਰਹੰਦ ਫੀਡਰ ਹੈਗੀ ਹੈ, ਉਹਦੀ ਅਸੀਂ ਕੋਈ ਮੇਨਟੇਨੈਂਸ ਹੁੰਦੀ ਨਹੀਂ ਦੇਖੀ। ਰਾਜਸਥਾਨ ਨਹਿਰ ਦੀ ਫਿਰ ਵੀ ਜੇ ਰਾਜਸਥਾਨ ਸਰਕਾਰ ਕਿਤੇ ਨਾ ਕਿਤੇ ਮੇਨਟੇਨੈਂਸ ਕਰਵਾ ਲੈਂਦੀ ਹੈ। ਜਦੋਂ ਇਹ ਮੇਨਟੇਨੈਂਸ ਕਰਦੇ ਹੀ ਨਹੀਂ, ਫਿਰ ਇਹ ਇਹੋ ਜਿਹੇ ਪੁਆਇੰਟ ਕਿਉਂ ਬਣਾਏ ਜਾ ਰਹੇ ਹੈਗੇ ਜਿਨ੍ਹਾਂ ਨੂੰ ਵਾਰ-ਵਾਰ ਮੇਨਟੇਨੈਂਸ ਦੀ ਜ਼ਰੂਰਤ ਪਊਗੀ? ਜਦੋਂ ਇਹ ਕਰ ਹੀ ਨਹੀਂ ਪਾਉਂਦੇ, ਫਿਰ ਇਹੋ ਜਿਹੇ ਪ੍ਰੋਜੈਕਟ ਕਿਉਂ ਲੈ ਕੇ ਆ ਰਹੇ ਹੈ? ਜਿੱਥੋਂ ਇਹ ਪ੍ਰੋਜੈਕਟ ਬਣਾਏ ਗਏ ਆ, ਉਹਨਾਂ ਨੂੰ ਵੀ ਧੋਖੇ 'ਚ ਰੱਖਿਆ ਗਿਆ ਹੈ। ਉਹਨਾਂ ਨੂੰ ਅਸਲ ਹਾਲਾਤ ਦੱਸੇ ਹੀ ਨਹੀਂ ਗਏ ਵੀ ਜਿਹੜੇ ਵਾਟਰ ਸੀਪੇਜ ਪੁਆਇੰਟ ਇਹ ਲਾ ਰਹੇ ਆ, ਉਹ 17 ਫੁੱਟ ਡੂੰਘੇ ਆ ਤੇ ਪਾਣੀ 11-12 ਫੁੱਟ ਤੇ ਹੈ। ਇਹ ਫੈਕਟ ਉਹਨਾਂ ਨੂੰ ਦੱਸੇ ਹੀ ਨਹੀਂ ਗਏ।
ਐਕਸੀਅਨ ਫਰੀਦਕੋਟ ਮਿੱਟੀ ਦੇ ਸੈਂਪਲ ਲੈ ਕੇ ਅੰਮ੍ਰਿਤਸਰ ਦੇ ਆਉਂਦਾ, ਉੱਥੋਂ ਇੱਕ ਪ੍ਰੋਜੈਕਟ ਬਣਾ ਕੇ ਲੋਕਾਂ ਦੇ ਸਿਰ ਮੜ੍ਹ ਦਿੱਤਾ ਜਾਂਦਾ। ਉਹ ਮਿੱਟੀ ਕਿੱਥੋਂ ਲਈ, ਕੀ ਕੰਮ, ਕਿਸ ਵਾਸਤੇ ਉੱਥੋਂ ਲਈ ਗਈ ਹੈਗੀ ਹੈ, ਕੀ ਮਨਸ਼ਾ ਇਹਨਾਂ ਦੀ, ਉਹ ਕੁਝ ਨਹੀਂ ਸਮਝ ਆ ਰਹੀ। ਨਾ ਪ੍ਰਸ਼ਾਸਨ ਦੇ ਕਿਸੇ ਬੰਦੇ ਨੂੰ ਪਤਾ ਵੀ ਮਿੱਟੀ ਕਿੱਥੋਂ ਲਈ ਗਈ ਹੈ, ਨਾ ਜਲ ਜੀਵਨ ਬਚਾਓ ਮੋਰਚੇ ਨੂੰ ਭਰੋਸੇ 'ਚ ਲਿਆ ਗਿਆ। ਸਾਡੀ ਵਾਰ-ਵਾਰ ਸਰਕਾਰ ਨੂੰ ਇਹੀ ਬੇਨਤੀ ਹੈ ਵੀ ਲੋਕ ਵਿਰੋਧੀ ਨਾ ਬਣੋ, ਲੋਕਾਂ ਨਾਲ ਬੈਠੋ, ਸਮਝੋ, ਬੈੱਡ ਕੱਚਾ ਛੱਡਿਆ ਜਾਵੇ ਨਹਿਰਾਂ ਦਾ, ਸਾਈਡਾਂ ਦੀ ਬ੍ਰਿਕ ਲਾਈਨਿੰਗ ਕਰ ਲਈ ਜਾਵੇ, ਜਿਹੜੇ ਸਾਡੇ ਹਜ਼ਾਰਾਂ ਦਰਖਤ ਲਾਏ ਉੱਥੇ ਖੜੇ ਹੈਗੇ ਆ ਉਹਨਾਂ ਨੂੰ ਨਾ ਉਜਾੜਿਆ ਜਾਵੇ। ਅਸੀਂ ਇਹੀ ਚਾਹੁੰਦੇ ਹਾਂ। ਅਸੀਂ ਤੁਹਾਡੇ ਤੋਂ ਕੋਈ ਨਹਿਰ ਦੇ ਵਿੱਚੋਂ ਹਿੱਸਾ ਨਹੀਂ ਚਾਹੁੰਦੇ, ਅਸੀਂ ਤੁਹਾਡੇ ਤੋਂ ਕੋਈ ਵੱਖਰੀ ਚੀਜ਼ ਨਹੀਂ ਚਾਹੁੰਦੇ। ਅਸੀਂ ਇਹ ਕਹਿੰਦੇ ਜਿਹੜੀ ਚੀਜ਼ ਸਾਡੇ ਕੋਲੇ ਹੈ ਉਹ ਤਾਂ ਸਾਡੇ ਕੋਲੋਂ ਨਾ ਖੋਵੋ। ਹੁਣ ਇਹ ਆਮ ਲੋਕ ਹੈ ਸ਼ਹਿਰ ਦੇ, ਕੋਈ ਦੁਕਾਨ ਛੱਡ ਕੇ ਆਇਆ, ਕੋਈ ਆਪਦੀ ਨੌਕਰੀ ਤੋਂ ਅੱਧਾ ਘੰਟਾ ਛੁੱਟੀ ਲੈ ਕੇ ਆਇਆ, ਕੋਈ ਘੰਟਾ ਛੁੱਟੀ ਲੈ ਕੇ ਆਇਆ। ਸੰਯੁਕਤ ਕਿਸਾਨ ਮੋਰਚੇ ਨੇ ਆਪਦਾ ਮਤਾ ਪਾ ਕੇ ਸ਼ਹਿਰ ਨਿਵਾਸੀਆਂ ਨੂੰ ਬਹੁਤ ਵੱਡਾ ਭਰੋਸਾ ਦਿੱਤਾ ਹੈ ਵੀ ਅਸੀਂ ਤੁਹਾਡੇ ਨਾਲ ਖੜੇ ਹਾਂ, ਅਸੀਂ ਤੁਹਾਡੇ ਹੱਕ ਦਾ ਪਾਣੀ ਕਦੀ ਖੋਹਣ ਨਹੀਂ ਦੇਵਾਂਗੇ। ਹੁਣ ਵਾਰੀ ਹੈ ਸ਼ਹਿਰ ਵਾਸੀਆਂ ਦੀ, ਜਿਹੜਾ ਤੁਸੀਂ ਆਹ ਲਗਾਤਾਰ ਦੇਖ ਰਹੇ ਹੋ। ਪਰਸੋਂ ਜਿਵੇਂ ਮੀਟਿੰਗ ਹੋਈ ਹੈ ਜੀ ਗੁਰਦੁਆਰਾ ਖਾਲਸਾ ਦੀਵਾਨ ਦੇ ਵਿੱਚ ਜੀ, ਕੱਲ ਭਾਈ ਕਨਈਆ ਚੌਂਕ ਦੇ ਵਿੱਚ ਇਸੇ ਤਰੀਕੇ ਨਾਲ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਅੱਜ ਬਾਬੇ ਫਰੀਦ ਦਾ ਦਿਨ ਹੈ, ਇਸ ਲਈ ਕਿਲ੍ਹਾ ਚੌਂਕ ਬਾਬਾ ਫਰੀਦ ਦੇ ਨੇੜੇ ਅਸੀਂ ਇਕੱਠੇ ਹੋਏ ਹਾਂ ਵੀ ਮੋਰਚਾ ਦਾ ਸੁਨੇਹਾ ਦੇਵੇ, ਸ਼ਹਿਰ ਨਿਵਾਸੀ ਨਿਸ਼ਚਿੰਤ ਹੋ ਜਾਣ, ਉਹਨਾਂ ਦੇ ਹੱਕ ਦਾ ਪਾਣੀ ਕਦੀ ਖੋਹਣ ਨਹੀਂ ਦਿੱਤਾ ਜਾਊਗਾ। ਮੋਰਚਾ ਹਰ ਹੀਲੇ ਤੁਹਾਡੀਆਂ ਨਹਿਰਾਂ ਦੀ ਰੱਖਿਆ ਕਰੇਗਾ, ਪਰ ਤੁਹਾਡੇ ਤੋਂ ਇੰਨੀ ਕੁ ਮੰਗ ਰੱਖਦਾ, ਬਾਹਰ ਨਿਕਲੋ, ਆਪਣੀ ਆਵਾਜ਼, ਆਪਣਾ ਵਿਰੋਧ ਦਰਜ ਕਰਾਓ।
ਪਾਣੀ ਤੋਂ ਸਰੋਤ ਆਪਣਾ ਮੁੱਲ ਜ਼ਿੰਦਗੀ ਦੇ
ਧੰਨਵਾਦ।
ਇਸ ਇਨਸਾਨ ਨੇ ਆਪਣੇ ਫਰਜ਼ ਦੀ ਪਹਿਚਾਣ ਕੀਤੀ ਹੈ।
ਸ਼ੰਕਰ ਜੀ, ਇੱਕ ਪਿਛਲੇ ਸਾਲ ਵੀ ਜਿਹੜਾ ਸਾਲ ਦੇ ਕਰੀਬ ਬੀਤ ਚੁੱਕਾ, ਨਹਿਰ ਦੇ ਉੱਪਰ ਮੋਰਚਾ ਲਾਇਆ ਗਿਆ ਸੀ, ਪ੍ਰਸ਼ਾਸਨ ਵੱਲੋਂ ਲਿਖਤੀ ਰੂਪ ਦੇ ਵਿੱਚ ਵੀ ਦਿੱਤਾ ਗਿਆ ਸੀ।
ਉਹ ਇਨਸਾਨ ਵਾਕਿਆ ਹੀ ਇਨਸਾਨ ਕਹਾਉਣ ਦਾ।
ਹੁਣ ਇਸ ਟਾਈਮ ਵਿੱਚ ਕੀ ਹੈ?
ਪ੍ਰਸ਼ਾਸਨ ਹਰ ਵਾਰ ਲਿਖਤੀ ਦਿੰਦਾ ਜੀ, ਆਪਣਾ ਭਰੋਸਾ ਦਿੰਦਾ ਸਾਨੂੰ ਵੀ ਹੁਣ ਨਹਿਰ ਨਹੀਂ ਬਣੂਗੀ, ਇੱਕ ਸਾਲ ਬਾਅਦ ਫੇਰ ਟੈਂਡਰ ਕਰ ਦਿੰਦੇ ਆ।
ਫਰੀਦਕੋਟ ਸ਼ਹਿਰ ਦੇ ਸੂਝਵਾਨ ਲੋਕਾਂ ਨੂੰ ਮੈਂ ਜਾਣੂ ਕਰਾਉਣ ਜਾ ਰਿਹਾ ਹਾਂ।
ਇਹਨਾਂ ਦੇ ਉੱਪਰ ਕੋਈ ਕਾਰਪੋਰੇਟ ਘਰਾਣਿਆਂ ਦਾ ਦਬਾਅ ਹੋ ਸਕਦਾ ਜਿਹਦੇ ਕਰਕੇ ਇਹ ਚੀਜ਼ਾਂ ਕੀਤੀਆਂ ਜਾ ਰਹੀਆਂ, ਪਰ ਸਾਨੂੰ ਇਹਨਾਂ ਚੀਜ਼ਾਂ ਨਾਲ ਕੋਈ ਮਤਲਬ ਨਹੀਂ ਜੀ।
ਸ਼ਹਿਰ ਦੇ ਵਿੱਚ ਉਹ ਨਹਿਰਾਂ
ਅਸੀਂ ਆਪਦੇ ਹੱਕ ਦਾ ਪਾਣੀ ਚਾਹੁੰਦੇ ਆ, ਨਾ ਅਸੀਂ ਤੁਹਾਡੇ ਤੋਂ ਕੋਈ ਮੰਗ ਕਰਦੇ ਪਏ ਆ ਵੀ ਸਾਨੂੰ ਵੱਖਰਾ ਪ੍ਰੋਜੈਕਟ ਤੁਸੀਂ ਲਿਆ ਕੇ ਦੇ ਨਹੀਂ ਸਕੇ। ਜਿਹੜਾ ਹੈ ਤਿੱਪ ਤਿੱਪ ਪਾਣੀ ਧਰਤੀ 'ਚ ਜਾ ਰਿਹਾ ਉਹ ਤਾਂ ਬਚਿਆ ਰਵੇ।
ਕੀਤਾ ਜਾ ਰਿਹਾ ਹੈ।
ਪਿਛਲੇ ਦਿਨ ਵਿਧਾਇਕ ਫਰੀਦਕੋਟ ਵੱਲੋਂ ਵੀ ਇੱਕ
ਪਹਿਲਾਂ ਕੰਕਰੀਟ ਦੇ ਨਾਲ ਇੱਕ ਲੇਅਰ ਪਾਈ ਜਾਊਗੀ, ਫਿਰ ਉਸ ਦੇ ਉੱਪਰ ਇੱਕ
ਮੈਸੇਜ ਆਉਂਦਾ ਜਾਰੀ ਕੀਤਾ ਸੀਗਾ, ਉਹ ਤੇ ਕੀ ਟਿੱਪਣੀ ਕਰਨੀ ਚਾਹੋਗੇ?
ਵਿਧਾਇਕ ਫਰੀਦਕੋਟ ਤੋਂ ਜੀ ਬੜੀਆਂ ਉਮੀਦਾਂ ਸੀ ਸਾਨੂੰ। ਜਦੋਂ ਦਰਖਤਾਂ ਦੀ ਗੱਲ ਹੁੰਦੀ ਸੀ, ਜਦੋਂ ਹਵਾ ਪਾਣੀ ਦੀ ਗੱਲ ਹੁੰਦੀ ਸੀ, ਉਦੋਂ ਵਿਧਾਇਕ ਫਰੀਦਕੋਟ ਸਾਡੇ ਸਭ ਤੋਂ ਅੱਗੇ ਹੁੰਦੇ ਸੀ।
ਇਹਨਾਂ ਨਹਿਰਾਂ ਨੂੰ
ਪਰ ਅੱਜ ਉਸੇ ਹਵਾ ਪਾਣੀ ਦੇ ਸਭ ਤੋਂ ਵੱਡਾ ਹਮਲਾ ਸਾਡੇ ਵਿਧਾਇਕ ਸਾਹਿਬ ਦੀ ਸਰਕਾਰ ਹੀ ਕਰ ਰਹੀ ਹੈ ਤੇ ਸਾਡੇ ਵਿਧਾਇਕ ਸਾਹਿਬ ਕੁਝ ਬੋਲ ਵੀ ਨਹੀਂ ਰਹੇ, ਉਲਟਾ ਲੋਕਾਂ ਨੂੰ ਇਹ ਭਰੋਸਾ ਦੇ ਰਹੇ ਹੈ ਜੀ ਇਹ ਪ੍ਰੋਜੈਕਟ ਬਹੁਤ ਸਫਲ ਹੋਏਗਾ, ਜਿਹੜਾ ਕਿ ਇਸ ਮਹਿਕਮੇ ਦੇ ਆਲਾ ਅਧਿਕਾਰੀ ਕਹਿ ਰਹੇ ਹੈਗੇ ਆ, ਜਿਹੜੇ ਰਿਟਾਇਰਡ ਹੈਗੇ ਆ, ਵੀ ਇਹ ਪ੍ਰੋਜੈਕਟ ਕਿਸੇ ਤਰੀਕੇ ਵਾਇਬਲ ਨਹੀਂ ਔਰ ਕਿਸੇ ਤਰੀਕੇ ਕੰਮ ਨਹੀਂ ਕਰੂਗਾ।
ਅੱਗੇ ਲੱਗੇ ਨੇ।
ਅੱਜ ਅਸੀਂ ਇਹ ਲੋਕ ਸੋਚਦੇ ਸੀ ਵੀ ਸ਼ਾਇਦ ਵਿਧਾਇਕ ਸਾਹਿਬ ਸਾਡੇ ਨਾਲ ਆ ਕੇ ਖੜਨਗੇ, ਸਾਨੂੰ ਉਹਨਾਂ ਦੀ ਕਮੀ ਮਹਿਸੂਸ ਹੋ ਰਹੀ ਹੈ। ਉਹਨਾਂ ਨੂੰ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਜਿਹੜਾ ਸਿਆਸੀ ਸਫ਼ਰ ਹੁੰਦਾ ਨਾ, ਇਹ ਕਿੱਥੋਂ ਸ਼ੁਰੂ ਹੁੰਦਾ, ਕਿੱਥੇ ਖਤਮ ਹੁੰਦਾ, ਕਿਸੇ ਇੱਕ ਪਾਰਟੀ ਦੇ ਨਾਲ ਨਹੀਂ ਰਿਹਾ ਜਾਂਦਾ ਹੁੰਦਾ। ਜਦੋਂ ਸਰਕਾਰਾਂ ਖਿਲਾਫ ਹੋ ਜਾਣ ਆਮ ਲੋਕਾਂ ਦੇ, ਤਾਂ ਵਿਧਾਇਕ ਨੂੰ ਆਪਦੇ ਲੋਕਾਂ ਦੇ ਨਾਲ ਖੜਨਾ ਚਾਹੀਦਾ, ਸਰਕਾਰਾਂ ਦੇ ਨਾਲ ਨਹੀਂ। ਅਸੀਂ ਬੜੀ ਉਮੀਦ ਕਰਦੇ ਹਾਂ ਵੀ ਸਾਡੇ ਵਿਧਾਇਕ ਸਾਹਿਬ ਸਾਡੀ ਗੱਲ ਕਰਨਗੇ।